ਤੇ ਗੁਰਮੁਖੋ, ਪੰਚਮ ਗੁਰਦੇਵ ਇੱਥੇ ਫਰਮਾ ਰਹੇ ਆ, ਗੁਰ ਕੀ ਮਤ ਤੂੰ ਲੇਹ ਇਆਨੇ। ਐ ਗੁਰਮੁਖਾ, ਗੁਰੂ ਕੀ ਮਤ ਲੈ ਲਾ। ਤੇ ਗੁਰਮੁਖੋ, ਗੁਰੂ ਕੀ ਮਤ ਲੈਣ ਦੇ ਨਾਲ ਸਭ ਤੋਂ ਵੱਡਾ ਪ੍ਰਭਾਵ ਇਹ ਆ ਵੀ ਮਨੁੱਖ ਦਰਬਦਰ ਭਟਕਣ ਨਾਲੋਂ ਕੇਵਲ ਇੱਕ ਦਰ ਦਾ ਹੋ ਜਾਂਦਾ। ਇਹ ਸਭ ਤੋਂ ਵੱਡੀ ਤਬਦੀਲੀ ਆ ਗੁਰਮੁਖ ਦੇ ਜੀਵਨ ਅੰਦਰ। ਜਿਹੜਾ ਅੱਗੇ ਦਰਬਦਰ ਭਟਕਦਾ ਸੀ ਨਾ, ਹੁਣ ਕੇਵਲ ਔਰ ਕੇਵਲ ਇੱਕ ਦਰ ਦਾ ਹੋ ਗਿਆ। ਤੇ ਜੇ ਤੂੰ ਗੁਰੂ ਕੀ ਮਤ ਨਾ ਲਵੇਂ ਤੇ ਫਿਰ ਦੇਖ, ਭਗਤ ਬਿਨਾ ਬਹੁ ਡੂਬੇ ਸਿਆਨੇ, ਪ੍ਰੇਮਾ ਭਗਤੀ ਤੋਂ ਬਿਨਾ ਬੜੇ ਡੁੱਬ ਗਏ, ਭਵ ਸਾਗਰ ਅੰਦਰ ਖਤਮ ਹੋ ਗਏ, ਪਾਰ ਨਹੀਂ ਲੰਘਿਆ ਕੋਈ। ਅੱਗੇ ਚੱਲੀਏ ਤੇ ਬਾਪੂ ਆਪਣੀ ਰਹਿਮਤ ਦੀ ਵਰਖਾ ਕਰਦਿਆਂ ਹੋਇਆਂ ਸੋਰਠ ਮਹੱਲਾ ਪੰਜਵਾਂ, ਅਸ਼ਟਪਦੀਆ, ਘਰ ਦੂਜਾ। ਪਿਆਰੇ ਇਨ ਵਿਦ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਪਿਆਰੇ, ਐ ਮੇਰੇ ਪਿਆਰੇ ਸੁਣ, ਇਨ ਵਿਦ ਮਿਲਨ ਨਾ ਜਾਈ, ਜਿੰਨੇ ਮਰਜ਼ੀ ਹੋਰ ਢੰਗ ਤਰੀਕੇ ਅਪਣਾਈ ਚੱਲੋ, ਕਿਸੇ ਦੀ ਗੱਲ ਛੱਡ, ਮੈਂ ਕੀਏ ਕਰਮ ਅਨੇਕਾਂ, ਮੈਂ ਆਪਣਾ ਨਿੱਜੀ ਤਜਰਬਾ ਦੱਸਦਾ। ਪੰਚਮ ਗੁਰਦੇਵ ਦਾਤਾਰ ਜੀ ਆਪਣੀ ਰਸਨਾ ਤੋਂ ਫਰਮਾ ਰਹੇ ਆ, ਇੱਕ ਨਹੀਂ, ਮੈਂ ਅਨੇਕਾਂ ਕਰਮ ਕਰਕੇ ਵੇਖ ਲਏ, ਪਰ ਹਾਰ ਕੇ ਕੀ ਕਰਨਾ ਪਿਆ? ਹਾਰ ਪਰਿਓ ਸੁਆਮੀ ਕੈ ਦੁਆਰਾ, ਮੈਂ ਮਾਲਕ ਦੇ ਦਰ ਤੇ ਹਾਰ ਕੇ ਆਇਆ, ਸਭ ਦਰ ਛੱਡ ਦੇ। ਤੇ ਹੁਣ ਗੁਰੂ ਮੁਰਸ਼ਿਦ ਨੂੰ ਬੇਨਤੀ ਕੀਤੀ, ਉਹਨਾਂ ਨੂੰ ਤੇ ਲੋੜ ਨਹੀਂ, ਉਹ ਤੇ ਇੱਕ ਮਿੱਕ ਉਹਦੇ ਨਾਲ, ਉਹ ਤੇ ਸਾਨੂੰ ਨੁਕਤਾ ਦੇ ਰਹੇ ਆ ਵੀ ਆ ਗੁਰੂ ਦੇ ਦਰ ਤੇ ਤੇ ਬੇਨਤੀ ਕਰ ਗੁਰੂ ਨੂੰ, ਦੀਜੈ ਬੁੱਧ ਵਿਵੇਕਾ, ਮਾਲਕਾ ਤਰਸ ਕਰਕੇ ਸਾਨੂੰ ਵਿਵੇਕ ਬੁੱਧੀ ਬਖਸ਼ ਲੋ।